ਬਹੁਤ ਬਹੁਤ ਸ਼ੁਕਰੀਆ। ਇਹ ਸੀ ਅੱਜ ਦੀ ਸ਼ਾਮ ਦੀ ਪਹਿਲੀ ਗਜ਼ਲ। ਮੈਂ ਗੀਤ ਨੇ, ਗਜ਼ਲਾਂ ਨੇ ਆਪਣੀ ਨਜ਼ਰ। ਦੁਆ ਨਹੀਂ ਕਰਾਂਗਾ ਕਦੇ ਖੁਸ਼ੀ ਵਾਸਤੇ, ਦੁਆ ਨਹੀਂ ਕਰਾਂਗਾ ਕਦੇ ਖੁਸ਼ੀ, ਗਮ ਹੀ ਕਾਫੀ ਨੇ ਮੇਰੀ ਜ਼ਿੰਦਗੀ ਵਾਸਤੇ, ਦੁਆ ਨਹੀਂ ਕਰਾਂਗਾ ਕਦੇ ਖੁਸ਼ੀ ਵਾਸਤੇ। ਜ਼ਾਲਿਮ ਜ਼ਖਮ ਦੇ ਕੇ ਬੇਵਫਾਈ ਕਰ ਗਿਆ, ਬੇਵਫਾਈ ਖੁਸ਼ੀ ਵਾਸਤੇ। ਦੁਆ ਨਹੀਂ ਕਰਾਂਗਾ ਕਦੇ ਖੁਸ਼ੀ ਵਾਸਤੇ, ਗਮ ਹੀ ਕਾਫੀ ਨੇ ਮੇਰੀ ਜ਼ਿੰਦਗੀ ਤੇ। ਦੁਆ ਨਹੀਂ ਕਰਾਂਗਾ ਕਦੇ ਖੁਸ਼ੀ ਵਾਸਤੇ, ਕਦੇ ਖੁਸ਼ੀ ਵਾਸਤੇ, ਕਦੇ ਖੁਸ਼ੀ ਵਾਸਤੇ।
ਅੱਜ ਪ੍ਰੋਫੈਸਰ ਕੁਲਵਿੰਦਰ ਜੰਡਾ ਦੀ 14ਵੀਂ ਜਿਹੜੀ ਕਿਤਾਬ ਆ ਮਹਿਕਦੇ ਕੰਡੇ, ਉਹਦੇ ਵਿਮੋਚਨ ਤੇ ਅਸੀਂ ਸਾਰੇ ਸਾਥੀ ਇਕੱਠੇ ਹੋਏ ਆਂ। ਔਰ ਮੈਂ ਸਭ ਤੋਂ ਪਹਿਲਾਂ ਜਿੱਥੇ ਪ੍ਰੋਫੈਸਰ ਸਾਹਿਬ ਨੂੰ ਤਾਂ ਮਾਸਟਰ ਸਾਹਿਬ ਨੂੰ ਕਿਤਾਬ ਦੇ ਵਿਮੋਚਨ ਦੀ ਵਧਾਈ ਦੇਣਾ, ਲੇਕਿਨ ਤੁਹਾਡੇ ਮਾਧਿਅਮ ਦੇ ਨਾਲ ਪੂਰੇ ਪੰਜਾਬੀਆਂ ਨੂੰ ਮੈਂ ਅੱਜ ਪੰਜਾਬ ਦਿਵਸ ਦੀ ਬਹੁਤ ਬਹੁਤ ਵਧਾਈ ਦਿੰਦਾ। ਸਭਿਆਚਾਰ ਸੰਭਾਲ ਸੋਸਾਇਟੀ ਇੱਕ ਅਜਿਹੀ ਸੋਸਾਇਟੀ ਹੈ ਜਿਹੜੀ ਸਮਾਜ ਦੇ ਅੰਦਰ ਉੱਭਰਦੇ ਕਵੀ ਹੋਣ, ਗੀਤਕਾਰ ਹੋਣ ਜਾਂ ਆਪਣੇ ਜਿਹੜਾ ਸਭਿਆਚਾਰ ਹੈ ਉਹਨੂੰ ਸੰਭਾਲਣ ਲਈ ਜਿਹੜੇ ਲੋਕ ਵੀ ਪ੍ਰਯਾਸਰਤ ਨੇ, ਉਹਨਾਂ ਨੂੰ ਹਮੇਸ਼ਾ ਹੀ ਪ੍ਰਮੋਟ ਕਰਦੀ ਆਈ ਹੈ ਔਰ ਅੱਗੇ ਵੀ ਉਹਨੂੰ ਕਰਦੀ ਰਹੇਗੀ। ਮਾਸਟਰ ਜੰਡਾ ਜੀ, ਜਿਨ੍ਹਾਂ ਦੀ ਲੇਖਣੀ ਆ, ਉਹਨੂੰ ਹਮੇਸ਼ਾ ਹੀ ਜੇ ਮੈਂ ਨਾਮ ਦਿੱਤਾ ਹੈ ਤਾਂ ਲੋਕਾਂ ਨੇ ਕਿ ਉਹ ਪੰਜਾਬ ਦੇ ਦੂਜੇ ਸ਼ਿਵ ਕੁਮਾਰ ਬਟਾਲਵੀ ਨੇ। ਪਰ ਇੱਕ ਖਾਸੀਅਤ ਉਹਨਾਂ ਦੀ ਲੇਖਣੀ 'ਚ ਹਮੇਸ਼ਾ ਹੁੰਦੀ ਹੈ। ਉਹ ਸਮਾਜ ਨੂੰ ਜਿੰਨੀਆਂ ਵੀ ਰਚਨਾਵਾਂ ਦਿੰਦੇ ਨੇ, ਕਿਉਂਕਿ ਹਮੇਸ਼ਾ ਹੀ ਸਰੋਤੇ ਦਾ ਜਿਹੜਾ ਪੜ੍ਹਨ ਦੀ ਨਿਗਾਹ ਹੁੰਦੀ ਆ, ਉਹ ਤੇ ਡਿਪੈਂਡ ਕਰਦਾ ਕਿ ਉਹ ਕਿੱਦਾਂ ਪੜ੍ਹਦਾ। ਲੇਕਿਨ ਮੈਂ ਹਮੇਸ਼ਾ ਇਹ ਸੋਚਦਾ ਕਿ ਉਹ ਜਿਹੜੀ ਸਮਾਜ ਨੂੰ ਜਿਹੜੀ ਦਿਸ਼ਾ ਦਿੰਦੇ ਨੇ, ਜਿਹੜੀ ਪੋਇਟਰੀ ਦਿੰਦੇ ਨੇ, ਉਹਦੇ ਵਿੱਚ ਕੋਈ ਨਾ ਕੋਈ ਸੰਦੇਸ਼ ਡੂੰਘਾ ਛੁਪਿਆ ਹੁੰਦਾ, ਜਿਹਦੇ ਨਾਲ ਲੋਕ, ਤੁਹਾਡੇ ਸਰੋਤਿਆਂ ਦੇ ਨਾਲ ਇੱਕ ਗੱਲ ਜ਼ਰੂਰ ਸਾਂਝੀ ਕਰਨੀ ਚਾਹੁੰਦਾ।
ਬੇਸ਼ੱਕ ਅੱਜ ਪੰਜਾਬ ਦਿਵਸ ਹੈ ਔਰ ਪੰਜਾਬੀ ਸੱਭਿਆਚਾਰ ਦੇ ਨਾਲ ਜੁੜਿਆ ਹੋਇਆ ਅੱਜ ਦਾ ਇਹ ਫੰਕਸ਼ਨ ਹੈ ਜਿਹਦੇ ਵਿੱਚ ਕਿਤਾਬ ਦਾ ਵਿਮੋਚਨ ਹੋ ਰਿਹਾ, ਲੇਕਿਨ ਅੱਜ ਇਸ ਖੁਸ਼ੀ ਦੇ ਮੌਕੇ ਦੇ ਉੱਪਰ ਇੱਕ ਬਹੁਤ ਹੀ ਮੰਦਭਾਗੀ ਘਟਨਾ ਇਹ ਹੋਈ ਹੈ ਕਿ ਪੰਜਾਬ ਯੂਨੀਵਰਸਿਟੀ ਦੇ ਅੰਦਰ ਕੇਂਦਰ ਨੇ ਸੈਨੇਟ ਨੂੰ ਭੰਗ ਕਰਕੇ ਪੰਜਾਬੀਅਤ ਦੀ ਜਿਹੜੀ ਸ਼ਮੂਲੀਅਤ ਸੀ ਉਹਨੂੰ ਖਤਮ ਕਰ ਦਿੱਤਾ, ਜਿਹੜਾ ਕਿ ਬਹੁਤ ਨਿੰਦਣੀਯ ਹੈ। ਔਰ ਪੰਜਾਬ ਦਿਵਸ ਦੇ ਮੌਕੇ ਤੇ ਇਹ ਕੰਮ ਕੀਤਾ ਜਾਵੇ, ਮੈਨੂੰ ਲੱਗਦਾ ਹੈ ਕਿ ਇਹ ਪੰਜਾਬ ਤੇ ਪੰਜਾਬੀ ਦੇ ਨਾਲ ਧੱਕਾ ਹੈ। ਸੋ ਤੁਹਾਡੇ ਸਰੋਤਿਆਂ ਨੂੰ ਮੈਂ ਬੇਨਤੀ ਕਰਦਾ ਕਿ ਆਪਣੇ ਆਪਣੇ ਤਰੀਕੇ ਦੇ ਨਾਲ ਇਹ ਜਿਹੜੀ ਮੰਦਭਾਗੀ ਘਟਨਾ ਪੰਜਾਬ ਦਿਵਸ ਦੇ ਮੌਕੇ ਤੇ ਹੋਈ ਹੈ, ਉਹਦਾ ਅਸੀਂ ਵਿਰੋਧ ਜ਼ਰੂਰ ਕਰੀਏ ਔਰ ਬੁੱਧੀਜੀਵੀ ਤਰੀਕੇ ਦੇ ਨਾਲ ਆਪਣਾ ਵਿਰੋਧ ਦਰਜ ਜ਼ਰੂਰ ਕਰੀਏ। ਇੱਕ ਵਾਰ ਫੇਰ ਪੰਜਾਬ ਦਿਵਸ ਦੀ ਤੁਹਾਨੂੰ ਸਾਰੇ ਸਰੋਤਿਆਂ ਨੂੰ ਬਹੁਤ ਬਹੁਤ ਵਧਾਈ।
ਅੱਜ ਇੱਕ ਕਿਤਾਬ ਜਿਹੜੀ ਆ ਰਿਲੀਜ਼ ਕੀਤੀ ਗਈ ਹੈ, ਕੀ ਹੈ ਉਸ ਕਿਤਾਬ ਦਾ ਨਾਮ ਔਰ ਕੀ ਹੈਗਾ ਮਕਸਦ, ਕੀ ਸੀਗਾ?
ਇਹ ਜੋ ਕਿਤਾਬ ਅੱਜ ਰਿਲੀਜ਼ ਆਪਾਂ ਕੀਤੀ ਹੈ, ਲੋਕ ਅਰਪਣ ਕੀਤੀ ਹੈ, ਇਹ ਹੈ ਮਹਿਕਦੇ ਕੰਡੇ, ਇਹਦਾ ਨਾਮ ਮਹਿਕਦੇ ਕੰਡੇ ਰੱਖਿਆ ਗਿਆ। ਔਰ ਇਹ ਹਰ ਸਾਲ ਦੀ ਤਰ੍ਹਾਂ ਕੁਦਰਤੀ ਤੌਰ ਤੇ ਜੋ ਕੁਦਰਤੀ ਬਖਸ਼ਿਸ਼ ਹੈ ਉਹਦੇ ਅਨੁਸਾਰ ਇਹ ਕਿਤਾਬ ਲਿਖ ਹੋ ਜਾਂਦੀ ਹੈ ਔਰ ਅਕਤੂਬਰ ਔਰ ਨਵੰਬਰ ਮਹੀਨੇ ਵਿੱਚ ਅਸੀਂ ਇਹਨੂੰ ਰਿਲੀਜ਼ ਕਰਦੇ ਹਾਂ। ਉਸੇ ਕੜੀ ਦੇ ਵਿੱਚ ਹੀ ਅਸੀਂ ਇਹ 14ਵਾਂ ਜੋ ਕਾਵਿ ਸੰਗ੍ਰਹਿ ਹੈਗਾ ਮਹਿਕਦੇ ਕੰਡੇ, ਉਹ ਅੱਜ ਅਸੀਂ ਲੋਕ ਅਰਪਣ ਲਈ ਇਕੱਠੇ ਹੋਏ ਹਾਂ।
ਹੈ ਕੀ ਹੈ ਜੀ ਇਸ ਕਿਤਾਬ?
ਇਹਦੇ ਵਿੱਚ ਸਾਰਾ ਜੋ ਸਮਾਜ ਦੇ ਵਿੱਚ ਵੀ ਵਾਪਰਦਾ ਜਾਂ ਸੋ ਸਾਡੇ ਸਮਾਜ ਦੇ ਵਿੱਚ ਗੱਲਾਂ ਹੁੰਦੀਆਂ ਹੈਗੀਆਂ, ਜਾਂ ਅਡੋਲਸੈਂਸ ਏਜ ਦੇ ਵਿੱਚ ਜੋ ਬੱਚੇ ਆਪਣੀ ਲਾਈਫ ਦੇ ਵਿੱਚ ਜਿਸ ਤਰ੍ਹਾਂ ਪ੍ਰਵੇਸ਼ ਕਰਦੇ ਆ ਤਾਂ ਉਹ ਗੱਲਾਂ ਹੁੰਦੀਆਂ ਔਰ ਉਹ ਤੋਂ ਕਈ ਡਿਸਕਰੇਜ ਹੋ ਜਾਂਦੇ ਆ, ਕਈ ਕੁਛ ਸੁਸਾਈਡ ਕਰਨ ਦੀ ਗੱਲ ਕਰਦੇ ਆ। ਉਹ ਅਸੀਂ ਪ੍ਰੇਰਨਾ ਦਿੱਤੀ ਆ ਕਿ ਉਹ ਇਸ ਨੂੰ ਦੇ ਮੁਤਾਬਕ ਜਿਹੜਾ ਪਿਆਰ ਹੈ ਉਹਨੂੰ ਕਬਜ਼ਾ ਨਹੀਂ ਆਪਾਂ ਕਹਿ ਸਕਦੇ, ਆਪਦਾ ਕਬਜ਼ਾ ਕਰਨ ਦੀ ਯਤਨ ਨਾ ਕਰੀਏ, ਉਹਨੂੰ ਪਿਆਰ ਨੂੰ ਇੱਕ ਅਹਿਸਾਸ ਮੰਨ ਕੇ ਆਪਾਂ ਤੁਰੀਏ।
ਕਹਿ ਸਕਦੇ ਹਾਂ ਕਿ ਇਹ ਜਿਹੜੀ ਕਿਤਾਬ ਹੈਗੀ ਆ, ਇਹ ਸਰੋਤਿਆਂ ਦੇ ਵਾਸਤੇ ਉਹਨਾਂ ਨੂੰ ਸੇਧ ਦੇਣ ਵਾਲੀ।
ਸੇਧ ਦੇਣ ਲਈ, ਬਿਲਕੁਲ, ਬਿਲਕੁਲ। ਉਹਨਾਂ ਲਾਈਫ ਦੇ ਵਿੱਚ ਕਿਵੇਂ ਜੀਣਾ, ਕਿੱਦਾਂ ਕਰਨਾ। ਤੇ ਸਾਡਾ ਇਹ ਨਹੀਂ ਕਿ ਅਸੀਂ ਆਪਣੇ ਆਪ ਨੂੰ ਜਿਸ ਤਰ੍ਹਾਂ ਟ੍ਰੈਂਡ ਚੱਲਦਾ ਹੈਗਾ ਕਿ ਸਮਾਜ ਦੇ ਵਿੱਚ ਜ਼ਹਿਰ ਖਾ ਲਓ, ਕੋਈ ਗੱਡੀ ਥੱਲੇ ਆ ਕੇ ਕਰ ਲਓ, ਇਹੋ ਨਹੀਂ ਹੋਣਾ ਚਾਹੀਦਾ। ਤੇ ਆਪਣੀ ਜ਼ਿੰਦਗੀ ਜੀਣੀ ਚਾਹੀਦੀ ਹੈ ਔਰ ਆਪਣੀ ਜੇ ਕੋਈ ਮੁਸ਼ਕਲਾਂ ਵੀ ਆਉਂਦੀਆਂ ਤਾਂ ਉਹਨੂੰ ਫੇਸ ਕਰਨਾ ਚਾਹੀਦਾ।
ਇਸ ਤੋਂ ਪਹਿਲਾਂ ਵੀ ਤੁਸੀਂ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਹੈਗੀਆਂ।
ਹਾਂਜੀ, ਹਾਂਜੀ।
ਉਹਨਾਂ ਨਾਲੋਂ ਹਟ ਕੇ ਕੀ ਚੀਜ਼ ਹੈਗੀ ਆ?
ਉਹਦੇ ਨਾਲੋਂ ਹਟ ਕੇ ਗੱਲ ਇਹ ਆ ਕਿ ਜਿਹੜੀ ਪਹਿਲਾਂ ਦੀ ਲਿਖਤਾਂ ਹੁੰਦੀਆਂ, ਉਹ ਮੌਕੇ ਦੇ ਮੁਤਾਬਕ ਜੋ ਸਮਾਂ ਦਿੱਤਾ ਉਹਦੇ ਮੁਤਾਬਕ ਲਿਖੀਆਂ ਜਾਂਦੀਆਂ। ਹੁਣ ਅੱਜ ਦੇ ਸਮੇਂ ਦੇ ਮੁਤਾਬਕ ਜੋ ਬਣਦੀ, ਜੋ ਚੇਂਜ ਆਉਂਦੀ, ਉਹਦੇ ਮੁਤਾਬਕ ਲਿਖਦੇ ਹਾਂ।
ਸਰ, ਵੱਖ-ਵੱਖ ਕਿਤਾਬਾਂ ਪੜ੍ਹ ਕੇ ਜਿੱਦਾਂ ਕਿਸੇ ਦੇ ਹੋਰ ਵੀ ਮਨ ਚ ਆਉਂਦਾ ਵੀ ਉਹ ਵੀ ਲਿਖਣਾ ਸ਼ੁਰੂ ਕਰੇ, ਚਾਹੇ ਉਹ ਬੱਚਾ ਹੈ ਜਾਂ ਏਜਡ ਹੈਗਾ, ਤੇ ਉਹਨੂੰ ਕੀ ਤੁਸੀਂ ਕਹਿਣਾ ਚਾਹੁੰਦੇ ਆ ਵੀ ਕਿੱਦਾਂ ਉਹ ਸ਼ੁਰੂ ਕਰ ਸਕਦਾ?
ਦੇਖੋ, ਇਸ ਤਰ੍ਹਾਂ ਉਹ ਤੋਂ ਪਹਿਲਾਂ ਤਾਂ ਉਹਨੂੰ ਪੜ੍ਹਨਾ ਪਊਗਾ, ਜ਼ਿਆਦਾ ਉਹਦੇ ਤੇ ਕਰਨਾ ਪਊਗਾ, ਫਿਰ ਉਹ ਆਪਣੇ ਤੌਰ ਤੇ ਆਹਿਸਤਾ ਆਹਿਸਤਾ ਸਿੱਖ ਕੇ, ਇਹ ਚੀਜ਼ਾਂ ਇੱਕਦਮ ਤਾਂ ਨਹੀਂ ਆ ਸਕਦੀਆਂ, ਲੇਕਿਨ ਉਹਨੂੰ ਸਮਾਂ ਲੱਗਦਾ। ਤੁਸੀਂ ਤਾਂ ਆਪ ਗਾਇਕ ਹੋ, ਪੂਰੇ ਰਾਈਟਰ ਵੀ ਹੋ, ਤੋ ਇਸ ਤਰ੍ਹਾਂ ਇਹ ਚੀਜ਼ਾਂ ਜਿਹੜੀਆਂ ਸ਼ੁਰੂ ਕਰਨ, ਜੇ ਕਿਤੇ ਜਿਸ ਬੰਦੇ ਨੇ ਬਣਨਾ ਆ, ਇਹ ਗੋਡ ਗਿਫਟਡ ਹੀ ਹੁੰਦਾ ਕਿ ਉਹਦੇ ਵਿੱਚ ਕੁਦਰਤ ਨੇ ਉਹ ਚੀਜ਼ਾਂ ਪਾਈਆਂ ਹੁੰਦੀਆਂ ਔਰ ਉਹ ਅਗਾਂਹ ਡਿਵੈਲਪ ਹੋ ਜਾਂਦੀਆਂ। ਉਹ ਜਿੰਨੀਆਂ ਡਿਵੈਲਪ ਕਰ ਲੈ ਠੀਕ ਹੈ, ਨਹੀਂ ਤਾਂ
ਠੀਕ ਹੈ।